ਤੇ ਆਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਕੀ ਕਰਨ ਆਏ? ਆਪਾਂ ਆਏ ਹੋਏ ਆ ਕਾਲਜ। ਕੀ ਕਰਨ ਆਏ ਆ?
ਅੱਜ ਆਪਾਂ ਪੇਪਰਾਂ ਬਾਰੇ ਜਾਣਕਾਰੀ ਲੈਣੀ ਆ ਮੈਡਮ ਤੋਂ।
ਜੇ ਪੇਪਰ ਕੱਢਾਂਗੇ ਤਾਂ ਹੀ ਅਗਲੀ ਕਲਾਸ ਚ ਹੋਵਾਂਗੇ, ਨਹੀਂ ਤਾਂ ਫੇਲ ਕਰਕੇ ਮਾਰਨੇ ਆ ਬਾਬੇ। ਤੇ ਬਸ ਹੁਣ ਅੱਜ ਅੰਦਰ ਜਾਊਗਾ, ਮੈਡਮ ਤੋਂ ਜਾਣਕਾਰੀ ਲੈ ਕੇ ਆਊਗਾ ਤੇ ਫਿਰ ਟਿੱਕਾਂ ਲਵਾ ਲੂਗਾ ਬੁੱਕਾਂ ਤੇ, ਫਿਰ ਉਹ ਤੋਂ ਬਾਅਦ ਪੇਪਰ ਵੀ ਦੇਣੇ ਆ।
ਤੇ ਲੋ ਜੀ, ਹੱਕ ਤਾਂ ਪਿੰਡ ਵੱਲ ਨੂੰ, ਤੇ ਆਪਾਂ ਆਪਣਾ ਵੀ ਮੂੰਹ ਦਿਖਾ ਦਈਏ, ਚੱਕੋ। ਤੇ ਬਸ ਹੁਣ ਜਾ ਕੇ ਖੜਦੇ ਹਾਂ ਆਪਾਂ ਪੰਜੋਲੀ, ਕਿਉਂਕਿ ਆਪਾਂ ਫੜਨੇ ਸੀ ਕੁਲਚੇ। ਚੱਕੋ ਜੀ, ਪਹੁੰਚ ਗਏ ਪੰਜੋਲੀ। ਤੇ ਮੁੰਡਾ ਲੱਗਿਆ ਹੋਇਆ ਤਾਤੇ ਪਾਤੇ ਕਰਨ। ਤੇ ਬਾਕੀ ਬਸ ਹੁਣ ਇਹਦੇ ਬਾਅਦ ਕੁਲਚੇ ਫੜਦੇ ਹਾਂ ਆਪਾਂ। ਤੇ ਇੱਧਰ ਭਾਈ ਗਿਆ ਹੋਇਆ ਅੰਦਰ ਆਪਣਾ ਸਕੂਲ 'ਚ ਆ, ਗੁਰਦੁਆਰਾ ਸਾਹਿਬ ਆ ਪੰਜੋਲੀ ਦਾ, ਤੇ ਉਹ ਉੱਧਰ ਸਕੂਲ 'ਚ ਗਿਆ ਹੋਇਆ। ਤੇ ਬਾਕੀ ਉਹਨੂੰ ਬਾਹਰ ਆ ਜਾਣ ਦਿਓ, ਫਿਰ ਆਪਾਂ ਕੁਲਚੇ ਕਲਚੇ ਫੜਦੇ ਹਾਂ। ਤੇ ਮੁੰਡੇ ਉਹ ਆ ਗਿਆ ਤਾਂ ਬਾਹਰ, ਆਪਾਂ ਕੁਲਚੇ ਫੜੇ, ਉਹ ਸਕੂਲ 'ਚ ਅੰਦਰ ਗਿਆ ਹੋਇਆ ਸੀਗਾ। ਤੇ ਬਾਕੀ ਚਲੋ ਅਸੀਂ ਫੜ ਕੇ ਕੁਲਚੇ ਘਰਾਂ ਜਾ ਕਰਨੇ। ਤੇ
ਤੇ ਆਓ ਜੀ, ਕੀ ਹਾਲ ਚਾਲ? ਕੱਲ ਆਪਾਂ ਗਏ ਤੇ ਕਾਲਜ, ਤੇ ਅੱਜ ਆਪਾਂ ਤੋੜਦੇ ਆ ਬਤਾਊਂ। ਬਤਾਊਂ ਤੋੜਦੇ ਆ ਤੇ ਉਧਰ ਲੱਗੇ ਹੋਏ ਆ ਬਤਾਊਂ ਤੋੜਨ ਵਾਸਤੇ। ਤੇ ਆਪਾਂ ਲਿਆਏ ਰੇਹੜੀ ਘਰ ਤੋਂ, ਤੇ ਬਾਕੀ ਆਪਾਂ ਮੋਟਰ ਵੀ ਚਲਾ ਦਿੱਤੀ ਕਿਉਂ ਸਾਫ਼ ਪਾਣੀ ਨਿਕਲਿਆ ਵੇ। ਤੇ ਬਾਕੀ ਕਣਕ ਵੀ ਅੱਜ ਆਪਾਂ ਇੱਧਰ ਛਿੱਟੇ ਨਾਲ ਬੀਜੀ ਹੋਈ, ਜਿਵੇਂ ਪਤਾ ਤੁਹਾਨੂੰ ਬਲੌਗਾਂ 'ਚ ਦੇਖਿਆ ਤਾਂ ਪਹਿਲੇ। ਤੇ ਬਾਕੀ ਹਲੇ ਨਿਕਲਣ ਲੱਗੀ, ਜਦ ਨਿਕਲਣ ਲੱਗੂਗੀ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਫਿਰ ਚੱਲੀਏ ਆਪਾਂ ਉਧਰ ਨੂੰ ਬਤਾਊਂ ਅੰਗਣੀ ਨੂੰ। ਤੇ ਮੁੰਡਾ ਕਹਿੰਦਾ ਸਾਫ਼ ਨਹੀਂ ਹੈਗਾ ਪਾਣੀ, ਮਾੜਾ ਮੋਟਾ ਹੋਰ ਮੋਟਰ ਚਲਾ ਦਿੰਦੀ ਆ। ਤੇ ਇੱਧਰ ਆਪਾਂ ਕੀ ਬੀਜਿਆ? ਤੇ ਇੱਥੇ ਇੱਥੇ ਬਾਬੇ ਸਰੋਂ ਬੀਜੀ ਤੀ, ਪਰ ਕੋਈ ਰਿਜ਼ਲਟ ਨਹੀਂ ਆਇਆ, ਨਿਕਲੀ ਹੋਣੀ ਹੈਗੀ। ਤੇ ਬਾਕੀ ਹੁਣ ਇੱਥੇ ਵਾਹ ਕੇ ਇੱਥੇ ਵੀ ਆਪਾਂ ਬਤਾਊਂ ਬੀਜ ਦਾਂਗੇ, ਲਾ ਦਾਂਗੇ। ਤੇ ਬਾਕੀ ਆ ਜਗ੍ਹਾ ਛੱਡੀ ਹੋਈ ਆਪਾਂ ਪਾਰਕ ਵਾਸਤੇ ਸਾਫ਼ ਕਰਕੇ ਤੇ ਆਪਾਂ। ਤੇ ਚਲੋ ਬਾਕੀ ਅੱਗੇ ਚੱਲਦੇ ਹਾਂ ਆਪਾਂ ਬਤਾਊਂ ਕਣੀ ਨੂੰ, ਕੰਟੀਨਿਊ ਕਰਦੇ ਹਾਂ ਅੱਗੇ ਨੂੰ।
ਤੇ ਮੁੰਡੇ ਆਪਾਂ ਵੋਇਸ ਓਵਰ ਕਰ ਰਹੇ ਹਾਂ ਕਿਉਂਕਿ ਬੋਲਣਾ ਰਹਿ ਗਿਆ ਸੀਗਾ। ਬੋਲਣਾ ਤਾਂ ਸੀਗਾ ਪਰ ਆਪਾਂ ਮਾਈਕ ਲਾ ਰੱਖਿਆ ਸੀਗਾ, ਮਾਈਕ ਬੰਦ ਤਾ। ਤੇ ਬਾਕੀ ਮੁੰਡਾ ਲੱਗਿਆ ਹੋਇਆ ਟੋ ਟੋਈਆ ਕਰਨ। ਬਾਕੀ ਆਪਾਂ ਉੱਥੇ ਜਾ ਕੇ ਰੇਹੜੀ ਸਿੱਟਾਂਗੇ ਪੱਲੀ ਵਿਛਾ ਕੇ, ਉੱਧਰ ਤੜਾਈ ਚੱਲ ਰਹੀ ਹੈ। ਤੇ ਬਾਕੀ ਮੁੰਡਾ ਚੱਲੀ ਜਾਂਦਾ, ਪੂਰਾ ਦੱਬ ਕੇ ਰੱਖਿਆ ਕੰਮ ਸ਼ੇਰ ਨੇ। ਤੇ ਬਾਕੀ ਹੱਥ ਹੁੱਥ ਮਾਰ ਕੇ ਹੁਣ ਬਸ ਲੰਘ ਜਾਓ ਅੱਗੇ ਨੂੰ ਬਤਾਊਂ ਲੈ ਕੇ। ਤੇ ਚਲੋ ਪਾਪੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਪੈਸਾ ਇਕੱਠਾ ਕਰਿਆ ਵਾ ਹੋਊਗਾ, ਉਹ ਵਿਆਹ ਤਾਂ ਤਾਂ ਆਪੇ ਹੋ ਜਾਣਾ।
ਉਹਨਾਂ ਐ ਵੀ ਹਲੇ ਮੇਰੇ ਕਿਹੜਾ ਗਲ ਕਬੀਲਦਾਰੀ ਆ, ਆਪਣਾ ਖਾਣਾ ਆਪਾਂ ਨੇ ਵੀ, ਹਲੇ ਆਪਾਂ ਕਾਹਨੂੰ ਟੈਨਸ਼ਨ ਲੈਣੀ ਆ।
ਵਿੱਕੀ ਦਾ ਵਿਚਾਰਾ ਵਧੀਆ ਕਰੀ ਜਾ ਰਿਹਾ ਆਪਣਾ ਫੈਕਟਰੀ ਉਹਦੇ ਵਿੱਚ ਹੈ ਨਾ ਫੈਕਟਰੀ ਨਹੀਂ ਉਹਦੀ ਵੈਲਡਿੰਗ ਦਾ ਕੰਮ।
ਰੇਲਵੇ 'ਚ ਲੱਗਿਆ ਹੋਣਾ।
ਹਾਂ।
ਹੈ ਅੰਬਾਲੇ ਕੰਨੀ ਆ ਉਹ।
ਐਡੀ ਦੂਰ ਜਾਂਦਾ ਸੀ ਰੋਜ਼?
ਨਾ।
ਬਤਾਊਆਂ ਦਾ ਪੂਰਾ ਕੰਮ ਚੱਲ ਰਿਹਾ ਬਾਬਿਓ। ਤੇ ਇੱਕ ਥੱਲਾ ਭਰਤਾ, ਬਾਕੀ ਛਾਂਟੀ ਕਰੇ ਹੋਇਆ। ਇੱਕ ਰੇੜੀ ਪਹਿਲਾਂ ਗੇਰਤੀ ਤੀ, ਉਹਦੀ ਛਾਂਟੀ ਕਰਤੀ ਆਪਾਂ। ਇੱਕ ਰੇੜੀ ਹੋਰ ਆ ਗਈ। ਤੇ ਬਾਕੀ ਹੁਣ ਬਾਬੇ ਥੋੜੇ ਰਹਿ ਗਏ, ਮੋਟੇ ਤੋੜਨੇ ਆ, ਬਾਕੀ ਤਾਂ ਤੋੜ ਲਏ। ਇੱਕ ਰੇੜੀ ਸ਼ਾਇਦ ਹੋਰ ਹੋਊਗੀ। ਬਸ ਬਾਕੀ ਕੰਮ ਨਿਬੜ ਜੂ, ਆਪਾਂ ਆਪਣਾ ਬਸ ਛਾਂਟੀ ਕਰਕੇ ਘਰਾਂ ਲੈ ਜਾਂਗੇ। ਘਰਾਂ ਜਾ ਕੇ ਲਿਫਾਫਿਆਂ ਨਾਲ ਲਿਫਾਫਿਆਂ 'ਚ ਭਰ ਕੇ ਫਿਰ ਆਪਾਂ ਸਿੱਧਾ ਪਟਿਆਲੇ ਹੱਕ ਦਾਂਗੇ, ਕਿਉਂਕਿ ਪਟਿਆਲੇ ਤਿੰਨ ਵਜੇ ਵਿਕਣ ਲੱਗਦੇ ਆਪਾਂ। ਇੱਥੋਂ ਤੁਰ ਪਾਂਗੇ ਦੋ ਕੁ ਵਜੇ, ਉੱਥੇ ਪਹੁੰਚ ਜਾਂਗੇ ਆਪਾਂ ਤਿੰਨ ਕੁ ਵਜੇ ਤੱਕ। ਫਿਰ ਸਾਢੇ ਤਿੰਨ ਸ਼ੁਰੂ ਹੋ ਜਾਂਦਾ ਉੱਥੇ ਵਿਕਣ ਦਾ ਕੰਮ, ਕਿਉਂਕਿ ਦੋ ਵਾਰੀ ਮੰਡੀ ਲੱਗਦੀ ਆ ਪਟਿਆਲੇ, ਇੱਕ ਸਵੇਰੇ ਇੱਕ ਸ਼ਾਮ ਨੂੰ। ਰਾਜਪੁਰੇ ਆਪਣੀ ਇਕੱਲੀ ਸਵੇਰੇ ਲੱਗਦੀ ਆ, ਉਹਦੇ ਕਰਕੇ ਆਪਾਂ ਸ਼ਾਮ ਨੂੰ ਰੱਖਿਆ ਕਰਦੇ ਤੇ।
ਤੇ ਲੋ ਜੀ, ਚਾਹ ਵੀ ਆ ਗਈ, ਨਾਲ ਗੁਲਾਬ ਜਾਮਣ, ਰਸਗੁੱਲੇ ਆ। ਤੇ ਬਾਕੀ ਚਾਹ ਇੰਜੋਏ ਕਰ ਰਹੇ ਹਾਂ ਪੂਰੀ। ਲੈ ਆ ਵੀ ਚੱਕ ਲਿਆ ਮੁੰਡੇ ਨੇ ਗੁਲਾਬ ਜਾਮਣ। ਤੇ ਬਾਕੀ ਇਹ ਤੋਂ ਬਾਅਦ ਹੁਣ ਆਪਾਂ ਬਤਾਊਂ ਘਰ ਨੂੰ ਲੈ ਕੇ ਚੱਲ।
ਮਿੱਤਰੋ, ਛਾਂਟੀ ਦਾ ਕੰਮ ਨਿਬੜ ਗਿਆ ਤੇ ਦੇਖੋ ਪਿੱਛੇ ਸਰੋਂ ਲਾਈ ਵੀ ਆ ਬਾਈਆਂ ਨੇ ਐਤਕੀ।
ਤੇ ਬਾਕੀ ਹੁਣ ਚੱਲੇ ਆਪਾਂ ਘਰ ਨੂੰ, ਘਰਾਂ ਜਾ ਕੇ ਭਰਦੇ ਆ ਲਿਫਾਫੇ, ਲਿਫਾਫੇ ਭਰ ਕੇ ਚੱਲਦੇ ਆ ਮੰਡੀ 'ਚ ਬਾਬਿਓ। ਪਿੱਛੇ ਦਿਖਾ ਦੇ ਬਤਾਊਂ।
ਚਲੋ ਲਓ ਜੀ, ਕਰੋ ਜੀ ਚੈੱਕ।
ਬਾਕੀ ਇੱਧਰ ਸੁਣੋ, ਦੇਖੋ ਬਾਬਿਓ।
ਬਾਕੀ ਵੀਡੀਓ ਵਧੀਆ ਲੱਗਦੇ ਨੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ ਕਿਸੇ, ਬਾਗੋ ਬਾਗ ਕੰਮ ਚੱਲਦਾ ਮੁੰਡਿਓ।
ਤੇ ਬਲੌਗ।
ਤੇ ਲੋ ਵੀ ਲੈ ਕੇ ਚੱਲੇ ਬਤਾਊਂ, ਚੱਕੋ ਭਰਤੀ ਗੱਡੀ। ਤੇ ਬਸ ਮਾੜੀ ਜਿਹੀ ਹਵਾ ਚੈੱਕ ਕਰਾ ਲਈਏ, ਹਵਾ ਘੱਟ ਆ ਨਾ ਇਹ 'ਚ ਆਪਣੇ ਗੱਡੀ 'ਚ, ਤਾਂ ਕਰਕੇ ਬਸ ਹਵਾ ਚੈੱਕ ਕਰਾ ਕੇ ਆਪਾਂ ਹੱਕ ਦਿੰਦੇ ਹਾਂ ਫਿਰ ਤੋਂ ਪਟਿਆਲੇ ਨੂੰ। ਪਟਿਆਲੇ ਕਹਿੰਦੇ ਅੱਜ ਵੀਹ ਰੁਪਏ ਰੇਟ ਚੱਲਿਆ, ਤੇ ਬਾਕੀ ਦੇਖਦੇ ਹਾਂ ਜਾ ਕੇ ਕੀ ਬਣਦਾ ਕੀ ਨਹੀਂ, ਕਿਉਂਕਿ ਦੋ ਵਾਰੀ ਮੰਡੀ ਲੱਗਦੀ ਆ, ਦੱਸਿਆ ਸੀਗਾ ਤੁਹਾਨੂੰ, ਆਪਾਂ ਲੈ ਕੇ ਜਾਵਾਂਗੇ ਉੱਥੇ ਨੂੰ। ਤੇ ਚੈੱਕ ਕਰੋ ਬਤਾਊਂ। ਚਲੋ ਬਾਕੀ ਦੇਖਦੇ ਹਾਂ ਰਾਜਪੁਰੇ ਜਾ ਕੇ, ਇੱਥੇ ਪਟਿਆਲੇ ਜਾ ਕੇ ਆਪਣਾ ਕੀ ਬਣਦਾ।
ਚੱਕੋ ਜੀ ਬਾਬੇ, ਬੋਲੀ ਲੱਗਣ ਲੱਗੀ ਹੋਈ ਆ। ਬਾਕੀ ਚੈੱਕ ਕਰ ਲਓ ਆਲੇ ਦੁਆਲੇ ਮਾਹੌਲ ਚਾਲ। ਆਪਣੇ ਬਤਾਊਂ ਪਏ ਆ, ਉਹ ਪਏ ਆ। ਇੱਧਰ ਬੋਲੀ ਚੱਲ ਰਹੀ ਆ ਟਮਾਟਰਾਂ ਦੀ। ਚਲੋ ਜੀ ਚੱਕੋ। ਚਲੋ ਵੀ ਮਿੱਤਰੋ, ਭੁੱਖ ਲੱਗੀ ਦੀ, ਕੀ ਖਾ ਪੀ ਲਈਏ। ਇੱਥੇ ਆਪਾਂ ਬਾਹਰ ਪੈਟਰੋਲ ਪੰਪ ਤੇ ਖੜੇ ਆ ਬਾਹਰ।
ਤੇ ਲੋ ਮੁੰਡਿਓ, ਬਤਾਊਂ ਛੱਡ ਕੇ ਮੁੜੇ ਆਏ ਤੇ ਹੁਣ ਬਸ ਪਹੁੰਚ ਗਏ ਆਪਾਂ ਪਿੰਡ ਆਪਣੇ। ਖਾ ਪੀ ਕੇ ਵੀ ਆਪਾਂ ਲਾਸ ਲੰਘਿਆ ਏ। ਤੇ ਬਾਕੀ ਹੁਣ ਦੇਖਦੇ ਆ, ਜੇ ਟਾਈਮ ਲੱਗਿਆ ਆਪਾਂ ਮੋਟਰ ਤੇ ਆ ਕੇ ਤੁਹਾਨੂੰ ਦਿਖਾਵਾਂਗੇ। ਮਾੜਾ ਮੋਟਾ ਸਮਾਨ ਜਿਹਾ ਲਾਇਆ ਹੋਇਆ, ਬਾਕੀ ਤੁਹਾਨੂੰ ਦਿਖਾਉਂਗੇ। ਤੇ ਅੱਗੇ ਅੱਗੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਚਲੋ ਜੀ, ਆਪਾਂ ਘਰ ਜਾ ਕੇ ਤੁਹਾਨੂੰ ਗੱਡੀ ਖੜਾ ਕੇ ਫਿਰ ਦੇਖਦੇ ਹਾਂ।
ਤੇ ਲੋ ਵੀ ਮਿੱਤਰੋ, ਜਿਵੇਂ ਕਿਹਾ ਤਾਂ ਮੋਟਰ ਤੇ ਆ ਗਏ। ਇਹ ਚੈੱਕ ਕਰੋ ਆਪਣਾ ਕਣ ਬੀਜਿਆ ਹੋਇਆ।
ਸੂਰਿਆ ਤਿੰਨ ਕਿਆਰੀਆਂ ਬੀਜੀਆਂ ਹੋਈਆਂ ਬਾਬੇ। ਤੇ ਬਾਕੀ ਇੱਧਰ ਆ ਗਾਜਰਾਂ ਆ ਗਈਆਂ, ਆ ਪਾਲਕ ਬੀਜੀ ਦੀ ਹੋਈ ਨਹੀਂ, ਆ ਮੇਥੇ ਖੜੇ ਆ ਟੌਪ ਦੇ ਪੂਰੇ, ਤੇ ਆ ਧਨੀਆ ਬੀਜਿਆ ਸੀਗਾ, ਆ ਵੀ ਨਹੀਂ ਹੋਇਆ ਮਾੜਾ ਮੋਟਾ।
ਇਹ ਨਾ ਬੇਟੇ ਨਾ ਜੇ ਇਹਦੇ ਟਾਈਮ ਟਾਈਮ ਸਿਰ ਗੌਰ ਹੋਵੇ ਨਾ ਫੇਰ ਕੰਮ ਬਣਦਾ ਹੁੰਦਾ।
ਤੇ ਬਾਕੀ
ਜੇ ਨਾ ਆਪਾਂ ਮਿਹਨਤ ਨਹੀਂ ਕਰਨੀ ਤੇ ਗੱਲਾਂ ਕਰਨੀਆਂ ਨੇ, ਫੋਨ 'ਚ ਵੀਡੀਓ ਬਣਾ ਲਈਆਂ, ਐ ਨਹੀਂ ਕੰਮ ਹੁੰਦੇ, ਕਰਨੇ ਪੈਂਦੇ ਨੇ ਪੁੱਤਰ।
ਬਾਕੀ ਆ ਮਟਰ ਲਾ ਰੱਖਿਆ ਦੇਖੋ,
ਇਹ ਮਟਰ ਕੀ ਤੇ ਹੋ ਗਏ ਇੱਥੇ ਮੈਂ ਗੌਰ ਰੱਖੀ, ਗੁੱਡ ਗੜਈਆ ਕਰਿਆ।
ਤੇ ਉਹ ਗੋਭੀ ਲਾ ਰੱਖੀ ਆ, ਠੀਕ ਹੈ ਜੀ। ਤੇ ਬਾਕੀ ਚਲੋ ਸਾਡੀ ਅੱਜ ਦੀ ਵੀਡੀਓ 'ਚ ਇੰਨਾ ਕੀ, ਬਾਕੀ ਚੈਨਲ ਨੂੰ ਲਾਈਕ ਕਰ ਲਿਓ ਤੇ
ਵੀਰੇ ਚੈਨਲ ਨੂੰ ਲਾਈਕ ਨਹੀਂ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਠੀਕ ਆ? ਝੁੱਡੂ ਆ ਜੀ।
ਚਲੋ ਸੁਣ ਲਓ ਬਾਪਿਓ, ਗਲਤੀ ਹੋ ਜਾਂਦੀ ਆ ਮਾੜੀ ਮੋਟੀ, ਉਸਤਾਦ ਹੈਗੇ ਆਪਣੇ ਵੱਡੇ। ਤੇ ਬਾਕੀ ਜਿਹੜਾ ਕੁਝ ਕਿਹਾ ਇਹਨੇ ਕਰ ਲਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਤੇ ਬਾਕੀ ਚਲੋ ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ
ਅਗਲੇ Vlog ਦੇ ਵਿੱਚ ਮਿੱਤਰੋ।
ਤੇ ਚਲੋ ਬਾਏ ਬਾਏ।